ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਦੇਖਿਆ ਕਿ ਸਿਵਲ ਹਸਪਤਾਲ ਕੋਟਕਪੂਰਾ ਦੇ ਵਿੱਚ ਪੀਬੀ ਵੈਲਫੇਅਰ ਸੁਸਾਇਟੀ ਜੋ ਬਲੱਡ ਡੋਨੇਟ ਕਰਦੀ ਹੈ, ਜਿਨ੍ਹਾਂ ਨੇ ਪਿਛਲੇ ਦਿਨੀਂ ਸੰਗਮ ਪੈਲਸ ਵਿੱਚ ਬਲੱਡ ਕੈਂਪ ਲਾ ਕੇ ਕਰੀਬ 1700 ਯੂਨਿਟ ਸਰਕਾਰੀ ਹਸਪਤਾਲ ਨੂੰ ਬਲੱਡ ਡੋਨੇਟ ਕਰਾਇਆ ਸੀ। ਅੱਜ ਸਿਵਲ ਹਸਪਤਾਲ ਕੋਟਕਪੂਰਾ ਦੇ ਵਿੱਚ ਉਹਨਾਂ ਨੇ ਧਰਨਾ ਲਗਾਇਆ, ਕਿਉਂਕਿ ਇੱਥੋਂ ਦਾ ਜੋ ਬਲੱਡ ਬੈਂਕ ਹੈ, ਉਹ ਸਿਵਲ ਹਸਪਤਾਲ ਫਰੀਦਕੋਟ ਵਿਖੇ ਸ਼ਿਫਟ ਕੀਤਾ ਜਾ ਰਿਹਾ ਹੈ, ਜਿਸ ਦੇ ਰੋਸ ਵਜੋਂ ਅੱਜ ਉਹਨਾਂ ਨੇ ਭੁੱਖ ਹੜਤਾਲ ਜਾਰੀ ਕੀਤੀ ਹੈ ਅਣਮਿੱਥੇ ਸਮੇਂ ਲਈ। ਸਿਵਲ ਹਸਪਤਾਲ ਸਰਜਨ ਹਰਿੰਦਰ ਗਾਂਧੀ ਨਾਲ ਵੀ ਗੱਲਬਾਤ ਕੀਤੀ, ਪਰ ਉਹਨਾਂ ਨੇ ਦੱਸਿਆ ਕਿ ਬਠਿੰਡੇ ਤੋਂ ਇੱਕ ਡਾਕਟਰ ਦੀ ਡਿਊਟੀ ਲਾਈ ਗਈ ਹੈ, ਕੁਝ ਦਿਨਾਂ ਵਿੱਚ ਉਹ ਇੱਥੇ ਆ ਜਾਵੇਗੀ ਤੇ ਪਹਿਲਾਂ ਦੀ ਤਰ੍ਹਾਂ ਬਲੱਡ ਬੈਂਕ ਜਿਹੜਾ ਚੱਲੇਗਾ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।
ਹਾਂਜੀ। ਹਾਂਜੀ ਸਰ, ਤੁਹਾਡਾ ਨਾਮ ਕੀ ਹੈ?
ਮੈਂ ਉਦੇ ਰਣਦੇਵ। ਸਮਾਜ ਸੇਵੀ ਸੰਸਥਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਸ਼ਹਿਰ ਖੜਾ ਹੈ। ਇਕੱਲੀ ਇੱਕ ਸੰਸਥਾ ਨਹੀਂ ਖੜੀ, ਸਾਰੇ ਸ਼ਹਿਰ ਦੇ ਨੁਮਾਇੰਦੇ ਖੜੇ ਆ। ਦੇਖੋ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਸਾਡੇ ਕੋਲੇ ਸਭ ਕੁਝ ਹੈ, ਇੱਕ ਪਾਸੇ ਸਾਡੇ ਕੋਲੋਂ ਲੈ ਕੇ ਜਾ ਰਹੇ ਆ। ਇਹ ਤਾਂ ਕੋਈ ਅਕਲਮੰਦੀ ਵਾਲੀ ਗੱਲ ਨਹੀਂ। ਇਹ ਸਰਕਾਰ ਦਾ ਕੰਮ ਹੈ, ਜੇ ਕਿਤੇ ਇਨਫਰਾਸਟ੍ਰਕਚਰ ਦੀ ਕਮੀ ਹੈ, ਜੇ ਕਿਤੇ ਡਾਕਟਰ ਦੀ ਕਮੀ ਹੈ। ਸਾਡੇ ਸਿਵਲ ਹਸਪਤਾਲ ਦੇ ਵਿੱਚ ਹੀ 6 ਤੋਂ 7 ਡਾਕਟਰ ਘੱਟ ਹੈ। ਇੱਥੇ 13 ਦੀ ਕਪੈਸਿਟੀ ਹੈ, ਇੱਥੇ 7 ਡਾਕਟਰ ਕੰਮ ਕਰ ਰਹੇ ਆ। ਤੇ ਹੋਰ ਲਿਆਉਣਾ ਕਿਹਦਾ ਕੰਮ ਹੈ? ਸਰਕਾਰ ਦਾ ਹੀ ਕੰਮ ਹੁੰਦਾ ਹੈ। ਤੇ ਸਰਕਾਰ ਚੱਲੀ ਚਲਾਈ ਚੀਜ਼ ਨੂੰ ਇੱਥੋਂ ਲੈ ਕੇ ਜਾ ਰਹੀ ਹੈ। ਦੇਖੋ, ਉਹ ਖੋਹੀ ਜਾ ਰਹੀ ਹੈ ਸਾਡੇ ਤੋਂ।
ਜੋ ਸੁਵਿਧਾ ਹੈਗੀ ਉਹ ਖੋਹ ਕੇ ਲੈ ਕੇ
ਇੱਥੇ ਲੋਕੀ ਕਿੰਨੇ ਔਖੇ ਹੋਣਗੇ। ਸਾਡੇ ਸ਼ਹਿਰ ਦੇ ਜਿਹੜੇ ਨਹੀਂ, ਸਾਡੇ ਆਸ-ਪਾਸ ਦਾ ਕੋਟਕਪੂਰਾ ਕਿੰਨੀ ਦੂਰ ਤੱਕ ਕਵਰ ਕਰਦਾ ਹੈ। ਕੋਟਕਪੂਰਾ ਪਿਛਲੇ ਜ਼ਿਲ੍ਹਾ ਫਰੀਦਕੋਟ ਨੂੰ ਰਿਪਰੈਜ਼ੈਂਟ ਕਰਦਾ ਹੈ ਔਰ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਲੈਵਲ ਤੇ ਹੋ ਕੇ ਤੇ ਇੰਡੀਆ ਲੈਵਲ ਤੇ ਇਹਦਾ ਨਾਮ ਬੋਲਣ ਲੱਗ ਗਿਆ। ਕਾਹਦੇ ਵਿੱਚ? ਸਮਾਜ ਸੇਵੀ ਜਿਹੜੀਆਂ ਚੀਜ਼ਾਂ ਕਰਦੇ ਹਾਂ ਅਸੀਂ। ਇਕੱਲਾ ਖੂਨਦਾਨ ਹੀ ਨਹੀਂ, ਹੋਰ ਬਹੁਤ ਸਾਰੇ ਕੰਮ ਕੋਟਕਪੂਰੇ ਸਮਾਜ ਸੇਵੀ ਕਰ ਰਹੇ ਆ। ਲੋਕ ਸਾਡੇ ਨਾਲ ਜੁੜੇ ਹੋਏ ਆ। ਇਹ ਲੋਕਾਂ ਦਾ ਸੰਘਰਸ਼ ਹੈ, ਇਹ ਸਾਡਾ ਨਹੀਂ ਹੈ। ਲੋਕਾਂ ਵਾਸਤੇ ਸਮਾਜ ਸੇਵੀ ਸੰਸਥਾਵਾਂ ਸੰਘਰਸ਼ ਕਰ ਰਹੀਆਂ। ਇਹ ਸਾਡਾ ਪਰਸਨਲ ਕੋਈ ਏਜੰਡਾ ਨਹੀਂ ਹੈ। ਅਸੀਂ ਚਾਹੁੰਦੇ ਹਾਂ ਇੱਥੇ ਜਲਦੀ ਤੋਂ ਜਲਦੀ ਬੀਟੀਓ ਦੀ ਨਿਯੁਕਤੀ ਹੋਵੇ, ਇੱਥੇ ਸੁੱਖ ਸੁਵਿਧਾਵਾਂ ਹੋਵੇ, ਇੱਥੇ ਹੋਰ ਸੁਚਾਰੂ ਰੰਗ ਨਾਲ ਚਾਲੂ ਹੋਵੇ। ਜਿਹੜੀਆਂ ਚੀਜ਼ਾਂ ਨਹੀਂ ਹੈਗੀਆਂ, ਉਹ ਇੱਥੇ ਲੈ ਕੇ ਆਓ।
ਸਵੇਰ ਦਾ ਤੁਹਾਡਾ ਕਿਸੇ ਨਾਲ ਰਾਬਤਾ ਹੋਇਆ ਕਿਆ ਇਸ ਟਾਈਮ?
ਦੇਖੋ, ਕੋਈ ਰਾਬਤਾ ਨਹੀਂ ਹੈ। ਅਲੱਗ-ਅਲੱਗ ਅੰਦਰੋਂ ਬਾਹਰੋਂ ਆਪਣੀਆਂ ਰਿਪੋਰਟਾਂ ਲੈ ਰਹੇ ਆ। ਸਾਡੇ ਕੋਲੇ ਆ ਕੇ ਸਾਹਮਣੇ ਖੜ ਕੇ ਕਿਸੇ ਨੇ ਨਹੀਂ ਸਾਨੂੰ ਆਸ਼ਵਾਸਨ ਦਿੱਤਾ ਅਜੇ ਤੱਕ। ਪੱਤਰਕਾਰ ਸਾਹਿਬਾਨਾਂ ਤੋਂ ਸਾਨੂੰ ਇਹੀ ਬੇਨਤੀ ਹੈ ਕਿ ਉਹ ਨੁਮਾਇੰਦੇ ਜਿਹੜੇ ਆ ਬਣ ਕੇ ਜਾਣ ਸਾਡਾ, ਉੱਥੇ ਸਾਡਾ ਪੱਖ ਰੱਖਣ ਤੇ ਉਹਨਾਂ ਦਾ ਪੱਖ ਜਾਣ ਕੇ ਸਰਕਾਰ ਤੱਕ ਸਾਡੀ ਆਵਾਜ਼ ਜਾਣ। ਅਸੀਂ ਇਲੈਕਟ੍ਰੋਨਿਕ ਔਰ ਪ੍ਰਿੰਟ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ, ਉਹ ਸਮੇਂ-ਸਮੇਂ ਤੇ ਸਾਡੇ ਕੋਲ ਪਹੁੰਚ ਰਹੇ।
ਗਈਆਂ। ਚਾਹੇ ਉਸ ਟਾਈਮ ਅਕਾਲੀ ਸਰਕਾਰ ਸੀ ਜਾਂ ਕਾਂਗਰਸ ਸਰਕਾਰ ਸੀ, ਉਦੋਂ ਵੀ ਇਦਾਂ ਦਾ ਕੋਈ ਵੀ ਘਟੀਆ ਜੋ ਨਿਰਣਾ ਨਹੀਂ ਲਿਆ ਗਿਆ। ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡੀ ਸਰਕਾਰ ਵੀ ਇਸ ਚੀਜ਼ ਦੀ ਗਲਤ ਹੋ ਚੁੱਕੀ ਹੈ ਤੇ ਸਾਡੇ SMO ਤੇ CMO ਦਾ ਬਹੁਤ ਵੱਡਾ ਯੋਗਦਾਨ ਹੈ ਕਿ ਉਹ ਆਪਦੇ ਜਿਹੜੇ ਹਸਪਤਾਲ ਦਾ ਜਿਹੜਾ ਸਤਰ ਇੰਨਾ ਨੀਚਾ ਕਰਦੇ ਪਏ ਆ, ਇੱਥੇ ਉਹ ਇਹਦੇ ਸਭ ਤੋਂ ਵੱਡੇ ਦੋਸ਼ੀ ਨੇ।
ਪੰਜਾਬ ਸਰਕਾਰ ਸਿਹਤ ਸੰਬੰਧੀ ਬੜੀਆਂ ਸਹੂਲਤਾਂ ਕਰਦੀ ਹੈ ਵੀ ਅਸੀਂ ਆਹ ਕੀਤਾ, ਆਹ
ਦੇਖੋ ਜੀ, ਉਹਨਾਂ ਦਾ ਪਹਿਲਾ ਨਾਅਰਾ ਹੈ ਕਿ ਉਹਨਾਂ ਨੇ ਸਭ ਤੋਂ ਜ਼ਿਆਦਾ ਜਿਹੜਾ ਵਰਕ ਕਰਨਾ, ਉਹ ਸਿਹਤ ਨੂੰ ਲੈ ਕੇ ਕਰਨਾ ਤੇ ਪੜ੍ਹਾਈ ਨੂੰ ਲੈ ਕੇ ਕਰਨਾ ਹੈ। ਤੇ ਜੇ ਸੋਚਿਆ ਜਾਵੇ ਤਾਂ ਅੱਜ ਸਾਨੂੰ ਉਹਨਾਂ ਦੇ ਨਾਅਰੇ ਨੂੰ ਲੈ ਕੇ ਸਿਵਲ ਹਸਪਤਾਲ 'ਚ ਬੈਠਣ ਦੀ ਲੋੜ ਨਹੀਂ ਪੈਂਦੀ।
ਹਾਂਜੀ, ਕੀ ਬਾਈ? ਹਾਂਜੀ ਸਰ, ਤੁਹਾਡਾ ਨਾਮ ਕੀ ਹੈ?
ਬਲਜੀਤ ਸਿੰਘ ਕੀਵਾ ਜੀ।
ਸਰ, ਜੋ ਧਰਨਾ ਲੱਗਾ ਉਹਦੇ ਬਾਰੇ ਤੁਸੀਂ ਸਪਸ਼ਟੀਕਰਨ ਦਿਓਗੇ ਥੋੜ੍ਹਾ ਜਿਹਾ?
ਸਰਕਾਰ ਨੂੰ ਜਗਾਉਣ ਦੇ ਲਈ, ਸਰਕਾਰ ਦੇ ਕੰਨ ਤੇ ਜੂੰ ਸਰਕਾਉਣ ਦੇ ਲਈ ਇਹ ਅੱਜ ਦਾ ਜਿਹੜਾ ਭੁੱਖ ਹੜਤਾਲ ਤੇ ਸ਼ਾਂਤਮਈ ਰੋਸ ਧਰਨਾ ਜਿਹੜਾ ਦਿੱਤਾ ਜਾ ਰਿਹਾ ਹੈ। ਹੋਣਾ ਕੀ ਚਾਹੀਦਾ ਸੀ ਵੀ ਪੂਰੇ ਪੰਜਾਬ ਦੇ ਵਿੱਚ 5600 ਯੂਨਿਟ ਦਾਨ ਕਰਨ ਵਾਲਾ ਕੋਟਕਪੂਰਾ, ਉਹਦਾ ਬਲੱਡ ਬੈਂਕ ਬੰਦ ਕੀਤਾ ਜਾ ਰਿਹਾ ਹੈ। ਹੋਣਾ ਇੱਦਾਂ ਚਾਹੀਦਾ ਸੀ ਵੀ ਪੂਰੇ ਪੰਜਾਬ ਦੇ ਵਿੱਚ ਕੋਟਕਪੂਰੇ ਦਾ ਬਲੱਡ ਬੈਂਕ ਬਹੁਤ ਸੋਹਣਾ ਬਣਾਇਆ ਜਾਂਦਾ, ਤਾਂ ਜੋ ਲੋਕ ਦੇਖਣ ਆਉਂਦੇ ਔਰ ਜਾਗਰੂਕ ਹੁੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਏਰੀਆ ਦੇ ਵਿੱਚ ਵੀ ਖੂਨਦਾਨ ਕਰੀਏ। ਸਰਕਾਰ ਦੇ ਸੁਨੇਹੇ ਅਸੀਂ ਲੋਕਾਂ ਤੱਕ ਪਹੁੰਚਾਉਂਦੇ ਹਾਂ, ਅਸੀਂ ਨੌਜਵਾਨ ਵੀਰ ਸਾਰੇ ਇਕੱਠੇ ਹੋ ਕੇ ਪਹੁੰਚਾਉਂਦੇ ਹਾਂ ਔਰ ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਜੇ ਸਾਡੇ ਟੈਕਸਾਂ ਤੋਂ ਦਿੱਤੀਆਂ ਸੈਲਰੀਆਂ ਨਾਲ ਅੱਜ ਏਡੀਆਂ ਵੱਡੀਆਂ ਜਿਹੜੇ ਸੁੱਖ ਸਹੂਲਤਾਂ ਪ੍ਰਦਾਨ ਜਿਹੜੀਆਂ ਸਰਕਾਰ ਨੇ ਇਹਨਾਂ ਨੂੰ ਕੀਤੀਆਂ ਨੇ, ਸਿਰਫ ਇਸੇ ਗੱਲ ਲਈ ਕੀਤੀਆਂ ਕਿ ਤੁਸੀਂ ਲੋਕਾਂ ਦਾ ਭਲਾ ਕਰੋ। ਪਰ ਮੈਨੂੰ ਲੱਗਦਾ ਵੀ ਇਹ ਇੱਕ ਮਿਲੀ ਗਿਣੀ ਜਿਹੜੀ ਸਾਜ਼ਿਸ਼ ਹੈ, ਜਿਹਦੇ ਤਹਿਤ ਗਰੀਬ ਲੋਕ, ਲੋੜਵੰਦ ਮਰੀਜ਼ਾਂ ਨੂੰ ਜਿਹੜਾ ਖੱਜਲ ਕਰਨ ਦੇ ਲਈ ਇਹ ਬਲੱਡ ਬੈਂਕ ਕੋਟਕਪੂਰੇ ਦਾ ਬੰਦ ਕੀਤਾ ਜਾ ਰਿਹਾ। ਸਰਕਾਰ ਦੋ ਗੱਲਾਂ ਕਰਕੇ ਹੋਂਦ ਦੇ ਵਿੱਚ ਆਈ ਸੀ ਇਹ ਮੌਜੂਦਾ ਸਰਕਾਰ, ਜਿਨ੍ਹਾਂ ਨੇ ਕਿਹਾ ਸੀ ਸਿਹਤ ਸਹੂਲਤਾਂ ਤੇ ਪੜ੍ਹਾਈ ਜਿਹੜੀ ਹੈ ਮੁੱਖ ਵਿਸ਼ਾ ਸੀ ਵੀ ਅਸੀਂ ਇਹਦਾ ਧਿਆਨ ਰੱਖਾਂਗੇ, ਪਰ ਜੋ ਹਾਲਾਤ ਅਸੀਂ ਦੇਖ ਰਹੇ ਹਾਂ, ਇੱਥੇ ਲੋਕਾਂ ਨੂੰ ਦੇਖ ਰਹੇ ਹਾਂ, ਮੈਨੂੰ ਲੱਗਦਾ ਨਹੀਂ ਵੀ ਸਰਕਾਰ ਦਾ ਜ਼ੀਰੋ ਲੈਵਲ ਤੇ ਕੋਈ ਯੋਗਦਾਨ ਹੈ।
ਇਹ ਇੱਕ ਆਮ ਬੰਦੇ ਦੀ ਸਰਕਾਰ ਸੀ ਤੇ ਆਮ ਬੰਦੇ ਦੁਖੀ ਹੋ ਰਿਹਾ।
ਆਮ ਬੰਦੇ ਦਾ ਸਾਡੇ ਨਾਲੋਂ ਬੈਟਰ ਤੁਸੀਂ ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ। ਹੁਣੇ ਪਹਿਲਾਂ ਸਾਡੇ ਸਾਰੇ ਵੀਰਾਂ ਨੇ ਇੱਕ ਐਗਜ਼ਾਮਪਲ ਦਿੱਤੀ, ਸਾਡੇ ਸਾਹਮਣੇ ਲਾਈਵ ਹੋਈ ਹੈ। ਇੱਕ ਹੈਂਡੀਕੈਪਟ ਪਰਿਵਾਰ ਹੈ, ਜਿਹੜੇ ਮੀਆਂ ਬੀਵੀ ਦੋਨੇ ਹੈਂਡੀਕੈਪਟ ਨੇ, ਉਹਨਾਂ ਨੇ ਬਲੱਡ ਲਵਾਉਣਾ ਸੀ, ਉਹਨਾਂ ਨੂੰ ਮਨਾ ਕਰਤਾ ਵੀ ਸਾਡੇ ਕੋਲੇ ਬਲੱਡ ਹੀ ਹੈ ਨਹੀਂ ਜਾਂ ਸਾਡੇ ਕੋਲ ਸਿਸਟਮ ਹੈ ਨਹੀਂ ਲਾਉਣ ਵਾਲਾ। ਤਾਂ ਅਸੀਂ ਅਜਿਹੀ ਸਰਕਾਰ ਤੋਂ ਕੀ ਆਸ ਕਰ ਸਕਦੇ ਹਾਂ? ਸਾਡੀ ਤਾਂ ਇੱਕੋ ਮੰਗ ਹੈ ਵੀ ਇੱਥੇ ਵਾਲਾ ਬਲੱਡ ਬੈਂਕ ਚਾਲੂ ਕੀਤਾ ਜਾਵੇ। ਅਸੀਂ ਇਹ ਵੀ ਹੈ, ਸਾਡੇ ਤੇ ਇਤਰਾਜ਼ ਕੀਤਾ ਜਾ ਰਿਹਾ ਵੀ ਪ੍ਰਾਈਵੇਟ ਬੈਂਕ ਇੱਦਾਂ ਕਰਾ ਰਹੇ ਆ, ਸਾਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਅਸੀਂ ਚਾਹੁੰਦੇ ਹਾਂ ਵੀ ਹਰੇਕ ਸ਼ਹਿਰ ਦੇ ਵਿੱਚ ਇੱਕ ਵਧੀਆ ਬਲੱਡ ਬੈਂਕ ਹੋਣਾ ਚਾਹੀਦਾ ਹੈ, ਜਿੱਥੇ ਲੋਕ ਜਾਗਰੂਕ ਹੋ ਕੇ ਖੂਨਦਾਨ ਕਰਨ ਔਰ ਲੋੜਵੰਦ ਪਰਿਵਾਰਾਂ ਦੀ ਮਦਦ ਕਰਨ।
ਹਾਂਜੀ ਸਰ, ਜੋ ਅੱਜ ਦਾ ਧਰਨਾ ਲੱਗਾ ਬਾਹਰ ਸਿਵਲ ਹਸਪੀਟਲ ਦੇ, ਉਹਦੇ ਪ੍ਰਤੀ ਤੁਸੀਂ ਕੀ ਸਪਸ਼ਟੀਕਰਨ ਦੇਣਾ ਚਾਹੋਗੇ?
ਬਲੱਡ ਬੈਂਕ ਵਾਸਤੇ ਜਿਹੜੇ ਹੈਗੇ BTO ਦੀ ਡਿਮਾਂਡ ਇਹ ਕਰ ਰਹੇ ਹੈ ਤੇ BTO ਜਿਹੜੀ ਹੈਗੀ ਸਰਕਾਰ ਨੇ ਦੀ ਸਾਡੇ ਬਠਿੰਡੇ ਤੋਂ ਕੋਈ ਡਾਕਟਰ ਰੀਚਾ, ਉਹਨਾਂ ਦੇ ਆਰਡਰ ਕੀਤੇ ਹੈ ਤੇ ਉਹਨਾਂ ਵਾਸਤੇ ਜਦੋਂ ਜੁਆਇਨ ਕਰ ਲੈਂਦੇ ਆ, ਇਹਨਾਂ ਬਲੱਡ ਬੈਂਕ ਜਿਹੜਾ ਹੈਗਾ ਉਸੇ ਤਰ੍ਹਾਂ ਪਹਿਲੇ ਦੀ ਤਰ੍ਹਾਂ ਬਲੀਡ ਕਰਨਾ ਸ਼ੁਰੂ ਕਰ
ਸਰ, ਜੋ ਟਾਈਮ ਕਾਫੀ ਲੱਗ ਸਕਦਾ ਉਹਨਾਂ ਦੀ ਹਾਜ਼ਰੀ 'ਚ, ਜਿਹੜੇ ਆਮ ਬੰਦਾ ਦੁਖੀ ਹੋ ਰਿਹਾ ਬਾਹਰ, ਜਿਸ ਤਰ੍ਹਾਂ ਬਾਹਰ ਕਹਿ ਰਿਹਾ ਕਿ ਹੈਂਡੀਕੈਪਟ ਇੱਕ ਬੰਦਾ ਆਇਆ ਸੀ।
ਐਕਚੁਅਲੀ ਕੀ ਹੈ, ਬਿਨਾਂ BTO ਤੋਂ ਨਾ ਜਿਹੜਾ ਟੈਕਨੀਕਲੀ ਜਿਹੜਾ ਕੋਈ ਵੀ ਹਸਪਤਾਲ ਬਲੀਡ ਨਹੀਂ ਕਰਵਾ ਸਕਦਾ।
ਸਰ, ਕਿੰਨੇ ਚਿਰ ਦਾ ਆਸ਼ਵਾਸਨ ਦੇ ਰਹੇ ਹੋ ਤੁਸੀਂ ਬਾਹਰ?
ਬਸ ਉਹਨਾਂ ਦੇ ਜਿਹੜੇ ਜੁਆਇਨ ਕਰਨ ਤੇ ਹੈ।
ਕਿੰਨੇ ਕੁ ਦਿਨਾਂ ਤੱਕ?
ਆਰਡਰ ਤਾਂ ਹੋਏ ਵੀ ਉਹਨਾਂ ਦਾ, ਹੋ ਸਕਦਾ ਅੱਜ ਕਰ ਜਾਣ ਜਾਂ ਕੱਲ੍ਹ ਕਰ ਜਾਣ।
ਸਰ, ਇੱਕ ਸਿਵਲ ਹਸਪੀਟਲ ਆਏ ਦਿਨ ਡਾਕਟਰਾਂ ਦੀ ਕਮੀ ਰਹਿੰਦੀ ਹੈ, ਇਹ ਮੀਡੀਆ 'ਚ ਆਪਣਾ ਆਉਂਦਾ ਹੈ।